ਮਾਮਲਾ ਥਾਣਾ ਜੰਡਿਆਲਾ ਦੇ ਨੇੜੇ ਪੈਂਦੇ ਦੀਪਾ ਮੰਡੀ ਤੋਂ ਸਾਹਮਣੇ ਆਇਆ, ਜਿੱਥੇ ਘਰ ਤੋਂ ਕੰਮ ਤੇ ਜਾ ਰਹੇ ਵਿਸ਼ਾਲ ਨਾਂ ਦੇ ਮੁੰਡੇ ਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਸ਼ਿਕਾਇਤ ਦਰਜ ਕਰਵਾ ਕੇ ਹੁਣ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਸੋ ਦੱਸ ਦਈਏ ਕਿ ਪੀੜਤ ਮੁੰਡੇ ਦਾ ਕਹਿਣਾ ਹੈ ਕਿ ਉਹ ਘਰ ਤੋਂ ਕੰਮ ਤੇ ਜਾ ਰਿਹਾ ਸੀ ਤਾਂ ਰੇਲਵੇ ਫਾਟਕ ਤੇ ਪਹਿਲਾਂ ਹੀ ਤਿੰਨ ਮੁੰਡੇ ਬੈਠੇ ਸੀ ਤੇ ਉਹਨਾਂ ਨੇ ਉਸ ਤੇ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਉਸ ਤੋਂ ਬਾਅਦ ਉਸਦੇ ਚਾਚੇ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਉਧਰ ਜੰਡਿਆਲਾ ਦੇ ਐਸਐਚਓ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਤੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਜੰਡਿਆਲਾ ਗੁਰੂ ਤੋਂ city home news ਲਈ ਪਰਮਜੀਤ ਸਿੰਘ ਦੀ ਰਿਪੋਰਟ।
ਹਾਂ ਭਾਜੀ ਆਪਣਾ
ਸੱਜਣ ਸਿੰਘ।
ਤਾਂ ਕੀ ਕਾਰਨ ਹੋਇਆ?
ਕਾਰਨ ਅਸੀਂ ਉੱਥੇ ਦਵਾਈ ਲੈਣ ਜਾਂਦੇ ਤੇ ਸਿਕਿਉਰਿਟੀ ਇਹਨਾਂ ਦੇ ਕੋਲ ਹੈ, ਕੰਮ ਤੇ ਜਾਂਦੇ ਤੇ ਰੱਬੀ ਮੈਂ ਭੁ- ਘੁੰਮ ਕੇ ਵੇਖਿਆ ਤੇ ਕਿਰਪਾਨਾਂ ਨਾਲ ਮਾਰਨ ਦੇ ਇਹਦੇ, ਤੇ ਉਹਨੂੰ ਮੈਂ ਮੁੰਡੇ ਨੂੰ ਜੱਫਾ ਭਰ ਲਿਆ ਵਾ ਮਗਰ ਸ਼ਨੀ ਨੂੰ, ਤੇ ਦੂਜੇ ਮੁੰਡੇ ਨੇ ਦਾਤਰ ਮਾਰਤੇ ਤੇ।
ਜੀ।
ਕਿੰਨੇ ਬੰਦੇ ਸੀ?
ਕਿਹੜੀ ਜਗ੍ਹਾ ਤੇ
ਹਾਂਜੀ,
ਕਿੰਨੇ ਬੰਦੇ ਸੀ?
ਕਿਰਪਾਨਾਂ ਵੱਜੀਆਂ?
ਇਹ ਤਿੰਨ ਚਾਰ ਬੰਦੇ ਹੈਗੇ, ਦੋ ਪਿੱਛੇ ਖਲੋਤੇ ਤੇ ਦੋ ਮਾਰਦੇ।
ਤੁਸੀਂ ਮੌਕੇ ਤੇ ਸੀ ਉੱਥੇ?
ਹਾਂਜੀ, ਮੌਕੇ ਤੇ ਮੈਂ ਦੋ
ਕਿੰਨੇ ਬੰਦੇ ਸੀ?
ਬੰਦੇ ਚਾਰ ਹੀ ਉਹ।
ਅੱਛਾ।
ਦੋ ਪਿੱਛੇ ਖਲੋਤੇ, ਦੋ ਮ- ਇੱਕ ਨੂੰ ਫੜ ਲਿਆ ਕਿਰਪਾਨ ਵਾਲੇ ਨੇ, ਨਹੀਂ ਤੇ ਮੁੰਡਾ ਮਾਰ ਦੇਣਾ ਉਹਨੇ।
ਹਾਂ ਭਾਜੀ ਆਪਣਾ
ਗੱਜਣ ਸਿੰਘ।
ਕੀ ਗੱਲ ਹੋਈ ਤੁਹਾਡੇ ਲੜਕੇ ਨੂੰ ਜਿਹੜੀਆਂ ਸੱਟਾਂ ਲਗਾਈਆਂ ਗਈਆਂ, ਕਿਸ ਕਾਰਨ ਲਗਾਈਆਂ ਗਈਆਂ?
ਕੋਈ ਗੱਲਬਾਤ ਨਹੀਂ, ਪਹਿਲੋਂ ਮੈਨੂੰ ਧਮਕੀ ਦਿੱਤੀ ਦੋ ਚਾਰ ਦਿਨ ਪਹਿਲੋਂ, ਕਿੱਥੇ ਵੇਖਣਾ ਵੇਖ ਲਈਏ, ਤੇ ਮੈਂ ਕਿਹਾ ਚੱਲ ਗੁਆਂਢ ਮੱਥਾ ਚੱਲ ਰਹਿਣ ਦਿੰਦੇ ਆ। ਤੇ ਇਹਨਾਂ ਨੇ ਫੇਰ ਹੁਣ ਮੈਂ ਸਵੇਰ ਸਵੇਰ ਜਾਣ ਡਿਆ ਆਪਣੇ ਕੰਮ ਤੇ, ਤੇ ਮੇਰਾ ਮੁੰਡਾ ਜਾਂਦਾ ਵਾ ਨੌ ਵਜੇ, ਇਹਨਾਂ ਮਗਰੋਂ ਦਾਤਰ ਮਾਰੇ ਆ।
ਕਿਹੜੀ ਜਗ੍ਹਾ ਤੇ ਦਾਤਰ ਮਾਰਿਆ?
ਕੀ ਗੱਲ ਕੀ ਹੋਈ ਹੈ?
ਕੋਈ ਗੱਲਬਾਤ ਨਹੀਂ ਹੋਈ ਪੁਰਾਣੀ, ਕੋਈ ਗੱਲਬਾਤ ਹੀ ਕਰੀ ਨਿਬੜ ਗਈ ਸੀ। ਹੁਣ ਇਹਨਾਂ ਨੇ ਜਾਣ ਕੇ ਮਾਰੇ ਆ, ਜਾਣ ਬੁੱਝ ਕੇ, ਤੇ ਇਹੋ ਗੱਲ ਹੋਈ ਆ ਬਸ। ਮੈਂ ਤੇ ਸਭ ਤੇ ਪੰਗਵੇ ਇੱਕ ਗੁਆਂਢੀ ਆ ਸਾਡਾ, ਇੱਕ ਸੰਨੀ ਸੰਨੀ ਕਿਨੂੰ ਆਂਦੇ ਆ, ਤੇ ਦੋ ਹੋਰ ਆ ਗਹਿਰੀ ਦੇ ਆ।
ਕਿਹੜੇ ਬੰਦੇ ਕਿਹੜੇ ਆ? ਕੀ ਨਾਂ ਕੀ?
ਬਸ।
ਸੱਟਾਂ ਕਿਹੜੀ ਜਗ੍ਹਾ ਤੇ ਲਾਈਆਂ?
ਫਾਟਕ ਦੇ ਉੱਤੇ ਲਾਈਆਂ, ਗਹਿਰੀ ਮੰਡੀ ਵਾਲੇ ਦੇ।
ਕਿੱਥੇ ਕਿੱਥੇ ਸੱਟ ਲੱਗੀ ਹੈ?
ਹਾਂਜੀ, ਇੱਕ ਲੱਤ ਤੇ ਲੱਗੀ ਆ, ਇੱਕ ਦੇ ਹੋਵੇ ਤੇ ਪਿੱਛੇ ਲਾ ਲਾਈ ਆ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਾਂਜੀ,
ਕਿਸ ਚੀਜ਼ ਨਾਲ ਹਮਲਾ ਕੀਤਾ ਇਹਨਾਂ ਨੇ?
ਦਾਤਰ ਮਾਰੇ ਆ।
ਬਸ।
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਕੀ ਮੰਗ ਮਾਰਦੇ ਨੇ ਵੀ ਪਰਚਾ ਪੁਰਚਾ ਹੋਵੇ। ਇਹਨੇ ਦੋ ਤਿੰਨ ਚਾਰ ਵਾਰੀ ਦੇ ਅੱਗੇ ਧਮਕੀ ਦਿੱਤੀ ਸਾਨੂੰ, ਇਹ ਆਂਦਾ ਮੁੰਡਾ ਛੱਡਣਾ ਨਹੀਂ ਅਸੀਂ। ਤੇ ਹੁਣ ਦੁਬਾਰੇ ਇਹ ਮੁੰਡੇ ਨੂੰ ਆਖਣ ਜਾਂਦੇ ਆ, ਇਹਨ- ਇਹਦਾ ਵੀ ਟਾਈਮ ਪਾਉਣਾ ਵਾ ਭਣੇਵੇਂ ਮੇਰੇ ਦਾ।
ਡਰਦਾ ਕਿੱਦਾਂ?
ਆ ਕੀ ਨਾਂ ਵੀਰ ਆਪਣਾ?
ਮੇਰਾ ਅਮਰਜੀਤ ਸਿੰਘ ਭਾਜੀ।
ਤੇ ਕੀ ਗੱਲ ਹੋ ਗਈ ਜਿਹੜੀਆਂ ਅੱਜ ਤੁਹਾਨੂੰ ਸੱਟਾਂ ਲੱਗੀਆਂ, ਕੀ ਗੱਲ?
ਕੰਮ ਤੇ ਜਾਣ ਡੇ ਭਾਜੀ ਸਵੇਰੇ ਤੇ ਨੌ ਕੁ ਵਜੇ ਦੀ ਗੱਲ ਆ, ਤੇ ਉਹ ਮੁੰਡੇ ਪਿੱਛੇ ਲੁਕੇ। ਪਹਿਲੇ ਇਹਨਾਂ ਨੇ ਪੰਜ ਛੇ ਵਾਰੀ ਟਾਈਮ ਚੁੱਕਿਆ ਸੀ, ਪਹਿਲੇ ਵੀ ਵੱਜ ਗਏ ਮੇਰੇ ਨਾਲ ਘਰ ਪਰਿਵਾਰ ਸੀ ਸਾਰੇ, ਤੇ ਉਦੋਂ ਵੱਜ ਗਏ ਨਾਲ, ਤੇ ਅੱਜ ਇਹਨਾਂ ਨੇ ਫੇਰ ਮਿਲੇ ਆ ਤੇ ਕੰਮ ਤੇ ਜਾਣ ਡੇ ਤੇ ਇਹਨਾਂ ਦਾਤਰ ਦੂਤਰ ਮਾਰੇ ਆ।
ਕਿਹੜੀ ਗੱਲੋਂ, ਕੋਈ ਪੁਰਾਣੀ ਰੰਜਿਸ਼ ਸੀ ਕਿ ਕੀ ਗੱਲ, ਕਿਹੜੀ ਗੱਲੋਂ ਮਾਰਿਆ?
ਨਹੀਂ ਨਹੀਂ, ਪੁਰਾਣੀ ਹੋ ਗਈ ਜਿਹੜੀ ਗੱਲ ਸੀ, ਤੇ ਇਹਨਾਂ ਨੇ ਫੇਰ ਪਾਣੀ ਕਾਹਤੋਂ ਇਦਾਂ ਕੋਈ ਗੱਲਬਾਤ ਨਹੀਂ ਹੈਗੀ, ਹੁਣ ਵੀ ਇਹਨਾਂ ਜਾਣ ਕੇ ਮਾਰੇ ਆ। ਇਹ ਬਹਾਨੇ ਬਣਾਉਂਦੇ ਆ ਵੀ ਆਂਦੇ ਸੀ ਤੂੰ ਸਾਡੀ ਕੁੜੀ ਛੇੜੀ ਆ, ਇੱਦਾਂ ਉੱਦਾਂ ਵਾ। ਜਦੋਂ ਵੀ ਇਹਨਾਂ ਦੀ ਕੋਈ ਗੱਲਬਾਤ ਹੁੰਦੀ ਆ ਤੇ ਇਹ ਕੁੜੀ ਨੂੰ ਅੱਗੇ ਕਰ ਦਿੰਦੇ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਭੰਗਵਾ।
ਤੇ ਅੱਗੇ ਪਹਿਲੋਂ ਵੀ ਕਦੇ ਗੱਲ ਪਏ?
ਹਾਂਜੀ, ਪਹਿਲੇ ਵੀ ਪਏ ਆ।
ਪਹਿਲਾਂ ਪੰਦਰਾਂ ਵੀਹ ਦਿਨ ਦਰਖਾਸਤ ਵੀ ਦਿੱਤੀ।
ਦਰਖਾਸਤ ਵੀ ਦਿੱਤੀ ਤੇ ਜੰਡਿਆਲਾ ਗੁਰੂ ਅਹ, ਦੇ ਕੇ ਆਏ ਹੁਣ। ਪਹਿਲੇ ਗਹਿਰੀ ਦਿੱਤੀ, ਗਹਿਰੀ ਕਿਸੇ ਨੇ ਸੁਣੀ ਨਹੀਂ।
ਗਹਿਰੀ ਮੰਡੀ।
ਹੁਣ ਕੰਪਲੇਨ ਕੀਤੀ ਹੈ?
ਹਾਂਜੀ, ਹੁਣ ਕੀਤੀ ਆ।
ਇਹ ਕਿੱਥੋਂ ਕਿੱਥੇ ਜਾ ਰਹੇ?
ਹਾਂਜੀ।
ਕਿੱਧਰ ਜਾ ਰਹੇ ਸੀ?
ਹਾਂ, ਹੁਣ ਅਸੀਂ ਕੰਮ ਤੇ ਜਾ ਰਹੇ ਮਾਨਾ ਵਾਲੇ।
ਰੋਟੀ ਖੋਲ
ਮੁੰਡੇ ਕਿੱਥੇ ਕਿੱਥੋਂ ਦੇ ਸੀ?
ਮੁੰਡੇ ਸਾਡੇ ਪਿੰਡ ਦਾ ਇੱਕ ਤੇ ਦੋ ਗਹਿਰੀ ਦੇ ਨੇ।
ਅੱਛਾ, ਕੀ ਨਾਮ ਉਹਨਾਂ ਦਾ?
ਦੋਵਾਂ ਨੂੰ ਸੱਤ ਗਹਿਰੀ।
ਉਹਨਾਂ ਦਾ ਨਾਮ ਤੇ ਪਤਾ ਨਹੀਂ, ਇੱਕ ਦਾ ਨਾਮ ਨਵਨੀਸ਼ ਆ, ਸ਼ਨੀ।
ਸ਼ਨੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਵੀ?
ਨਹੀਂ ਨਹੀਂ, ਪੁਰਾਣੀ ਨਹੀਂ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਵੀ ਇਹਨਾਂ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਜਾਵੇ ਇਹਨਾਂ ਤੇ।
ਦਾਦਾ ਦਾ।
ਤੇ ਜਿੱਦਾਂ ਮੰਨ ਲਓ ਹੁਣ ਕੰਮ ਤੇ ਜਾਣ ਦੇ, ਜੇ ਨਾ ਕੋਈ ਮੇਰਾ ਘਰ ਦਾ ਮੈਂਬਰ ਹੁੰਦਾ ਤੇ ਇਹਨਾਂ ਤੇ ਜਾਨੋਂ ਮਾਰ ਦੇਣਾ ਬੰਦਾ।
ਹਾਂਜੀ ਸਰ, ਅੱਜ ਗਹਿਰੀ ਮੰਡੀ ਇੱਕ ਮਤਲਬ ਰੇਲਵੇ ਫਾਟਕ ਤੇ ਮੁੰਡੇ ਨੂੰ ਦਾਤਰ ਵੱਜੇ ਆ, ਤੇ ਕੀ ਮਾਮਲਾ ਹੈਗਾ?
ਇਹ ਵਿਸ਼ਾਲ ਨਾਂ ਦਾ ਲੜਕਾ ਭੰਗਵਾਂ ਦਾ, ਇਹ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਦੇ ਕੰਮ ਤੇ ਜਾ ਰਿਹਾ ਸੀ ਤੇ ਫਾਟਕ ਤੇ ਸਨੀ, ਦੀਪੂ ਤੇ ਸੁੱਖ ਭੰਗਵਾਂ ਦੇ ਤੇ ਗਹਿਰੀ ਦੇ ਆ ਤੇ ਇੱਕ ਇਹਨਾਂ ਦਾ ਹੋਰ ਹੀ ਅਣਪਛਾਤਾ ਲੜਕਾ। ਇਹ ਆਪਸ ਵਿੱਚ ਲੰਘਣ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਉਹਦੇ ਝਗੜਾ ਹੋ ਗਿਆ। ਝਗੜਾ ਹੋ ਕੇ ਤੇ ਸੱਟ ਲੱਗੀ ਆ, ਐਡਮਿਟ ਆ, ਅ, ਇਲਾਜ ਦੀ ਨਾ ਠੀਕ ਆ ਉਹ। ਉੱਥੇ ਮੈਂ ਆਪਣਾ ਤਫਤੀਸ਼ੀ ਭੇਜਿਆ, ਮੈਡੀਕਲ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾ।
ਸਰ, ਕੋਈ ਪੁਰਾਣੀ ਦੁਸ਼ਮਣੀ ਇਹਨਾਂ ਦੀ?
ਅਜੇ ਤੱਕ ਸਾਹਮਣੇ ਨਹੀਂ ਆਈ। ਜਦੋਂ ਅਹ, ਇਹਦਾ ਕੰਪਲੇਨੈਂਟ ਕੀ ਕਹਿੰਦਾ, ਉਹਦੇ ਤੋਂ ਪਤਾ ਲੱਗੇਗਾ ਜੀ।
ਸਰ, ਪੁਲਿਸ ਦੀ ਇੰਨੀ ਚੌਕਸੀ ਵਧਣ ਦੇ ਬਾਵਜੂਦ ਵੀ ਜਿਹੜੇ ਗਲਤ ਅਨਸਰ ਬਾਜ਼ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਵੇਲੇ ਕਈਆਂ ਦੀਆਂ ਗਲੀ ਗੁਆਂਢ ਨਿੱਜੀ ਲੜਾਈਆਂ ਹੁੰਦੀਆਂ, ਜਿਹੜੀ ਮਿੱਥ ਕੇ ਲੜਾਈ ਹੋਣ ਵਾਲੀ ਆ ਉਹ ਨਹੀਂ ਹੈ ਤੇ ਛੋਟੇ ਛੋਟੇ ਕਾਰਨਾਂ ਤੋਂ ਲੋਕ ਭੜਕਦੇ ਆ।
ਹਾਂਜੀ।
ਇਹਨਾਂ ਨੂੰ ਨਹੀਂ ਅਜਿਹਾ ਕਰਨਾ ਚਾਹੀਦਾ। ਅਗਰ ਕਿਸੇ ਨੂੰ ਕੋਈ ਮੁਸ਼ਕਿਲ ਆ, ਪ੍ਰੋਬਲਮ ਆ, ਪਿੰਡ ਦੀ ਪੰਚਾਇਤ ਨੂੰ ਦੱਸ ਸਕਦੇ ਆ, ਸਾਡੇ ਤੱਕ ਪਹੁੰਚ ਕਰ ਸਕਦੇ ਆ, ਤਾਂ ਜੋ ਛੋਟੇ ਮੋਟੇ ਇਹਨਾਂ ਦੇ ਮਸਲੇ ਹੱਲ ਕਰਾਏ ਜਾਣ।